ਸਤਿ ਸ਼੍ਰੀ ਅਕਾਲ ਜੀ, can TV Punjabi ਦੇਖ ਰਹੇ ਦਰਸ਼ਕਾਂ ਦਾ ਸਵਾਗਤ ਹੈ। ਮੈਂ ਹਾਂ ਨਰਿੰਦਰ ਸਿੰਘ ਕਲੇਰ। ਦੇਸ਼ ਵਿਦੇਸ਼ ਦੇ ਵਿੱਚ ਕੀ ਹੈ ਖਾਸ, ਸਭ ਤੋਂ ਪਹਿਲਾਂ ਨਜ਼ਰ ਮਾਰਦੇ ਹਾਂ ਹੁਣ ਤੱਕ ਦੀਆਂ ਅਹਿਮ ਸੁਰਖੀਆਂ ਤੇ। ਦਿੱਲੀ ਦੇ ਵਿੱਚ 27 ਸਾਲ ਤੋਂ ਬਾਅਦ ਭਾਜਪਾ ਦੀ ਜਿੱਤ, ਕੇਜਰੀਵਾਲ, ਸਸੋਦੀਆ ਹਾਰੇ, ਆਤਿਸ਼ੀ ਜਿੱਤੀ ਆਪਣੀ ਸੀਟ। ਦਿੱਲੀ ਦੇ ਵਿੱਚ ਹਾਰ ਤੋਂ ਬਾਅਦ ਮਨੀਸ਼ ਸਿਸੋਦੀਆ ਦਾ ਬਿਆਨ, ਸਾਡੇ ਵਰਕਰਾਂ ਨੇ ਕੀਤਾ ਚੰਗਾ ਕੰਮ, ਹਾਰ ਕਬੂਲਦੇ ਆ। ਪੰਜਾਬ ਦੇ ਵਿੱਚ ਵੇਖਣ ਨੂੰ ਮਿਲਿਆ ਅਸਰ, ਮਹਾਰਾਣੀ ਪ੍ਰਨੀਤ ਕੌਰ ਖੁਸ਼। ਪੰਜਾਬ ਦੇ ਵਿੱਚ ਕਿਸਾਨਾਂ ਨੇ ਅਮਰੀਕੀ ਰਾਸ਼ਟਰਪਤੀ ਡੋਨਲਡ ਟਰੰਪ ਖਿਲਾਫ ਕੀਤਾ ਪ੍ਰਦਰਸ਼ਨ। ਕਿਸਾਨਾਂ ਦੇ ਵੱਲੋਂ ਡੋਨਲਡ ਟਰੰਪ ਦਾ ਸਾੜਿਆ ਗਿਆ ਪੁਤਲਾ। ਭਾਰਤ ਸਰਕਾਰ ਵੱਲੋਂ ਪੰਜਾਬ ਤੋਂ ਪਾਕਿਸਤਾਨੀ ਕੈਦੀਆਂ ਨੂੰ ਕੀਤਾ ਗਿਆ ਰਿਹਾਅ। ਕੈਦੀਆਂ ਨੇ ਕਿਹਾ, ਭਾਰਤ ਵਿੱਚ ਸਾਨੂੰ ਮਿਲਿਆ ਪਿਆਰ। ਫਾਜ਼ਿਲਕਾ ਦੇ ਵਿੱਚ ਇੱਕ ਨੌਜਵਾਨ ਵੱਲੋਂ ਖੁਦਕੁਸ਼ੀ ਕਰਨ ਦਾ ਮਾਮਲਾ ਆਇਆ ਸਾਹਮਣੇ। 2 ਮਹੀਨੇ ਪਹਿਲਾਂ ਕਰਵਾਈ ਸੀ ਲਵ ਮੈਰਿਜ। ਅਮਰੀਕਾ ਤੋਂ ਡਿਪੋਰਟ ਹੋਏ ਭਾਰਤੀਆਂ ਨੂੰ ਲੈ ਕੇ ਮੰਤਰੀ ਬਰਿੰਦਰ ਗੋਇਲ ਦਾ ਆਇਆ ਵੱਡਾ ਬਿਆਨ। ਪੰਜਾਬ ਦੇ ਵਿੱਚ ਅਮਰੀਕੀ ਜਹਾਜ਼ ਉਤਰਨ ਤੇ ਕੇਂਦਰ ਸਰਕਾਰ ਤੇ ਚੁੱਕੇ ਸਵਾਲ। ਤੇ ਹੁਣ ਕਰਦੇ ਖਬਰਾਂ ਦਾ ਵਿਸਥਾਰ। ਸਭ ਤੋਂ ਪਹਿਲਾਂ ਗੱਲ ਕਰਦੇ ਹਾਂ, ਦਿੱਲੀ ਦੇ ਵਿੱਚ ਹੋਈਆਂ ਵਿਧਾਨ ਸਭਾ ਚੋਣਾਂ ਦੇ ਵਿੱਚ ਭਾਜਪਾ ਦੇ ਵੱਲੋਂ ਜਿੱਤ ਹਾਸਲ ਕਰ ਲਈ ਗਈ ਹੈ। 27 ਸਾਲ ਤੋਂ ਬਾਅਦ ਭਾਜਪਾ ਦਿੱਲੀ ਦੇ ਵਿੱਚ ਰਾਜ ਕਰੇਗੀ। ਜ਼ਿਕਰੇ ਖਾਸ ਹੈ ਕਿ ਅਜਿਹੇ ਦੇ ਵਿੱਚ ਜਿੱਥੇ ਅਰਵਿੰਦ ਕੇਜਰੀਵਾਲ, ਮਨੀਸ਼ ਸਿਸੋਦੀਆ ਆਪਣੀ ਸੀਟ ਹਾਰ ਗਏ ਹੈ ਤੇ ਦੂਸਰੇ ਪਾਸੇ ਦਿੱਲੀ ਦੇ ਮੁੱਖ ਮੰਤਰੀ ਆਤਿਸ਼ੀ ਆਪਣੀ ਸੀਟ ਜਿੱਤ ਗਏ ਹੈ। ਜ਼ਿਕਰੇ ਖਾਸ ਹੈ ਕਿ ਦਿੱਲੀ ਦੇ ਵਿੱਚ 27 ਸਾਲ ਬਾਅਦ ਭਾਜਪਾ ਦੀ ਵਾਪਸੀ ਹੋ ਗਈ ਹੈ। ਚੋਣ ਕਮਿਸ਼ਨ ਮੁਤਾਬਕ ਜਦੋਂ ਅਸੀਂ ਖਬਰਾਂ ਪੜ੍ਹਦੇ ਪਏ ਹਾਂ, ਉਦੋਂ ਤੱਕ ਭਾਜਪਾ 4 ਸੀਟਾਂ ਜਿੱਤ ਗਈ ਹੈ ਤੇ 44 ਸੀਟਾਂ ਤੇ ਉਸ ਦੀ ਜਿਹੜੀ ਬਹੁਮਤ ਅੱਗੇ ਚੱਲਦੀ ਪਈ ਹੈ, ਜਾਣੀ ਕਿ ਉਸ ਕੋਲ 48 ਸੀਟਾਂ ਨੇ। ਆਮ ਆਦਮੀ ਪਾਰਟੀ ਕੋਲ 3 ਸੀਟਾਂ ਜਿੱਤੀਆਂ ਨੇ, 19 ਸੀਟਾਂ ਤੇ ਉਹ ਅੱਗੇ ਚੱਲਦੀ ਪਈ ਹੈ, ਜਾਣੀ ਕਿ 22 ਸੀਟਾਂ ਉਸ ਕੋਲ ਨੇ। ਕਾਂਗਰਸ ਨੂੰ ਇੱਕ ਵੀ ਸੀਟ ਹਾਲੇ ਤੱਕ ਨਹੀਂ ਮਿਲੀ ਹੈ। ਇਸ ਬਦਲਾਅ ਦੇ ਵਿੱਚ ਆਮ ਆਦਮੀ ਪਾਰਟੀ ਦੇ ਅਰਵਿੰਦ ਕੇਜਰੀਵਾਲ ਨਵੀਂ ਦਿੱਲੀ ਅਤੇ ਸਿਸੋਦੀਆ ਆਪਣੀ ਜੰਗਪੁਰਾ ਸੀਟ ਤੋਂ ਹਾਰ ਗਏ ਨੇ। ਮੁੱਖ ਮੰਤਰੀ ਆਤਿਸ਼ੀ ਜਿਹੜੀ ਹੈ ਉਹ ਆਪਣੀ ਸੀਟ ਕਾਲਕਾਜ਼ੀ ਜਿੱਤ ਗਏ ਨੇ। ਸਤਿੰਦਰ ਜੈਨ ਵੀ ਚੋਣ ਹਾਰ ਗਏ ਨੇ। ਇਸ ਵਿਚਕਾਰ ਕੇਜਰੀਵਾਲ ਨੂੰ ਹਰਾਉਣ ਵਾਲੇ ਭਾਜਪਾ ਉਮੀਦਵਾਰ ਪ੍ਰਵੇਸ਼ ਵਰਮਾ ਅਮਿਤ ਸ਼ਾਹ ਦੇ ਨਾਲ ਮਿਲਣ ਪਹੁੰਚੇ ਹੋਏ ਹੈ। ਦਿੱਲੀ ਦੇ ਵਿੱਚ ਭਾਜਪਾ ਮੁੱਖ ਦਫ਼ਤਰ ਦੇ ਵਿੱਚ ਜਸ਼ਨ ਦਾ ਦੌਰ ਸ਼ੁਰੂ ਹੋ ਗਿਆ ਹੈ। ਪ੍ਰਧਾਨ ਮੰਤਰੀ ਨਰਿੰਦਰ ਮੋਦੀ ਸ਼ਾਮ 7 ਵਜੇ ਪਾਰਟੀ ਜਿਹੜਾ ਹੈੱਡਕੁਆਟਰ ਹੈ ਉੱਥੇ ਪਹੁੰਚਣਗੇ ਅਤੇ ਆਪਣੇ ਜਿਹੜੇ ਕਿ ਉਹਨਾਂ ਦੇ ਲੋਕ ਨੇ, ਉਹਨਾਂ ਦੇ ਕੰਮ ਕਰਨ ਵਾਲੇ ਨੇ, ਉਹਨਾਂ ਦੇ ਨਾਲ ਗੱਲਬਾਤ ਕਰਨਗੇ।
I think it was very obvious from all our meetings in Delhi, and whichever people I was meeting that people wanted change. They were fed up of the way things were and they wanted change. I suppose they voted for change. My congratulations to all those who have won. And for the rest of us, it just means we have to work harder and we have to stay there, be on the ground and be responsive.
ਮੈਂ ਸਾਰੇ ਰਜੌਰੀ ਵਾਸੀਆਂ ਦਾ ਦਿਲ ਦੀਆਂ ਗਹਿਰਾਈਆਂ ਚੋਂ ਧੰਨਵਾਦ ਕਰਦਾ ਹਾਂ। ਅਸੀਂ 8 ਰਾਊਂਡ ਬਾਅਦ ਲਗਭਗ 11,000 ਵੋਟਾਂ ਤੋਂ ਅੱਗੇ ਚੱਲ ਰਹੇ ਹਾਂ ਔਰ ਇਹ ਜਿੱਤ ਲਗਭਗ 20,000 ਵੋਟਾਂ ਦੀ ਹੋਊਗੀ ਔਰ ਇਸ ਜਿੱਤ ਦਾ ਸ਼੍ਰੇਅ ਰਾਜੌਰੀ ਗਾਰਡਨ ਦੇ ਇੱਕ ਇੱਕ ਵੋਟਰ ਨੂੰ ਔਰ ਭਾਰਤੀ ਜਨਤਾ ਪਾਰਟੀ ਦੇ ਇੱਕ ਇੱਕ ਕਾਰਜਕਰਤਾ ਨੂੰ ਜਾਂਦਾ ਹੈ। ਮੇਰੇ ਦਿੱਲੀ ਸਿੱਖ ਗੁਰਦੁਆਰਾ ਮੈਨੇਜਮੈਂਟ ਕਮੇਟੀ ਦੇ ਸਤਿਕਾਰਯੋਗ ਮੈਂਬਰ ਸਾਹਿਬਾਨਾਂ ਨੂੰ ਜਾਂਦਾ ਹੈ। ਮੈਂ ਧੰਨਵਾਦ ਕਰਦਾ। ਅਸੀਂ ਬਹੁਤ ਖੁਸ਼ ਹਾਂ ਇਸ ਗੱਲ ਤੋਂ ਕਿ ਤੁਸੀਂ ਜੋ ਸਾਨੂੰ ਮਾਣ ਦਿੱਤਾ, ਸਾਡੇ ਵਾਸਤੇ ਮਾਣ ਦੀ ਗੱਲ ਔਰ ਦਿੱਲੀ ਅੰਦਰ ਸਾਡੀ ਸਰਕਾਰ ਬਣਨ ਜਾ ਰਹੀ ਹੈ, ਉਸ ਤੋਂ ਵੱਡੇ ਮਾਣ ਦੀ ਗੱਲ ਆ। तो मैं बहुत जल्दी आपका फिर से धन्यवाद करता हूं और बहुत जल्दी आपके बीच में आऊंगा। एक घंटे बाद हम लगभग अभी 12:30 बजे के आसपास हम 830 ख्याला से अपना रोड शो शुरू करेंगे जीत के जश्न का और पंजाबी मार्केट से होते हुए हम टी पॉइंट पे पहुंचेंगे, मॉल पे, और वहां से रेड एमआईजी और ग्रीन एमआईजी से होते हुए रिंग रोड की टक्कर तक पहुंचेंगे। हम आपसे आपका धन्यवाद करना चाहते हैं, तो हम जरूर चाहेंगे कि आप भी इस जीत की जो आपने हमें बधाई दी है, उसमें जरूर शामिल हों। 830 से हम लगभग 12:15 बजे के आसपास चलेंगे। पंजाबी मार्केट से चौखंडी गुरुद्वारे से आगे से होते हुए आपके मॉल तक आएंगे और मॉल से ग्रीन एमआईजी और रेड एमआईजी के बीच में से रिंग रोड तक जाएंगे। मैं फिर से आपका धन्यवाद करता हूं। दिल्ली में हमारी सरकार बनने जा रही है, बदलाव की आंधी आ रही है। बहनों माताओं से हमने वादा किया था, 2,500 रुपये आपके खाते में आएगा, 500 रुपये में सिलेंडर, ये सारी खुशियां आपके घर में आ रही हैं। मेरे घर में खुशियां भी आ रही हैं और आपके घर में खुशियां भी आ रही हैं। नमस्कार, ਸਤਿ ਸ਼੍ਰੀ ਅਕਾਲ, ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।
ਦਿੱਲੀ ਵਿਧਾਨ ਸਭਾ ਚੋਣਾਂ ਦੇ ਵਿੱਚ ਜਿੱਤ ਤੋਂ ਬਾਅਦ ਜਿੱਥੇ ਭਾਜਪਾ ਵਰਕਰਾਂ ਦੇ ਵਿੱਚ ਖੁਸ਼ੀ ਦੀ ਲਹਿਰ ਦੇਖਣ ਨੂੰ ਮਿਲਦੀ ਪਈ ਹੈ, ਉੱਥੇ ਹੀ ਮਨੀਸ਼ ਸਿਸੋਦੀਆ ਦਾ ਵੀ ਵੱਡਾ ਬਿਆਨ ਸਾਹਮਣੇ ਆਇਆ ਹੈ। ਉਹਨਾਂ ਨੇ ਆਪਣੀ ਹਾਰ ਕਬੂਲੀ ਹੈ ਤਾਂ ਇਸ ਦਾ ਅਸਰ ਪੰਜਾਬ ਦੇ ਵਿੱਚ ਦੇਖਣ ਨੂੰ ਮਿਲਿਆ। ਜ਼ਿਕਰੇ ਖਾਸ ਹੈ ਕਿ ਬੜੀ ਬੇਸਬਰੀ ਦੇ ਨਾਲ ਜਿੱਥੇ ਦਿੱਲੀ ਦੇ ਵਿੱਚ ਹੋਈਆਂ ਵਿਧਾਨ ਸਭਾ ਚੋਣਾਂ ਨੂੰ ਲੈ ਕੇ ਨਤੀਜਿਆਂ ਦੀ ਉਡੀਕ ਕੀਤੀ ਜਾ ਰਹੀ ਸੀ, ਤਾਂ ਅਜਿਹੇ ਦੇ ਵਿੱਚ ਭਾਜਪਾ ਦੀ ਜਿੱਤ ਤੋਂ ਬਾਅਦ ਜਿੱਥੇ ਦਿੱਲੀ ਦੇ ਵਿੱਚ 27 ਸਾਲ ਬਾਅਦ ਬੀਜੇਪੀ ਨੇ ਵਾਪਸੀ ਕੀਤੀ ਹੈ ਤੇ ਦੂਸਰੇ ਪਾਸੇ ਅਜਿਹੇ ਦੇ ਵਿੱਚ ਪੰਜਾਬ ਦੇ ਵਿੱਚ ਵੀ ਇਸ ਦਾ ਅਸਰ ਦੇਖਣ ਨੂੰ ਮਿਲਦਾ ਪਿਆ ਹੈ। ਜਿੱਥੇ ਇੱਕ ਪਾਸੇ ਮਹਾਰਾਣੀ ਪ੍ਰਨੀਤ ਕੌਰ ਦੇ ਵੱਲੋਂ ਦਿੱਲੀ ਦੇ ਵਿੱਚ ਭਾਜਪਾ ਦੀ ਜਿੱਤ ਨੂੰ ਲੈ ਕੇ ਆਪਣਾ ਬਿਆਨ ਦਿੱਤਾ ਗਿਆ ਹੈ, ਉੱਥੇ ਹੀ ਮਨੀਸ਼ ਸਿਸੋਦੀਆ ਆਪਣੀ ਸੀਟ ਹਾਰ ਗਏ ਨੇ, ਜਿਸ ਤੋਂ ਬਾਅਦ ਉਹਨਾਂ ਨੇ ਜਿੱਥੇ ਇਸ ਗੱਲ ਦਾ ਜ਼ਿਕਰ ਕੀਤਾ ਹੈ ਕਿ ਸਾਡੇ ਵਰਕਰਾਂ ਨੇ ਚੰਗਾ ਕੰਮ ਕੀਤਾ। ਜੰਗਪੁਰਾ ਵਿਧਾਨ ਸਭਾ ਹਲਕੇ ਤੋਂ ਉਮੀਦਵਾਰ ਨੇ ਕਿਹਾ ਹੈ ਕਿ ਅਸੀਂ ਹਾਰ ਕਬੂਲਦੇ ਹਾਂ, ਪਾਰਟੀ ਵਰਕਰਾਂ ਨੇ ਚੰਗੀ ਲੜਾਈ ਲੜੀ ਹੈ, ਅਸੀਂ ਸਾਰਿਆਂ ਨੇ ਸਖਤ ਮਿਹਨਤ ਕੀਤੀ।
बहुत खुशी हो रही है ਔਰ ਇੱਕ ਵਾਰੀ ਫੇਰ ਇਹ ਸਾਬਤ ਹੋ ਰਿਹਾ ਹੈ ਕਿ ਜੋ ਕੰਮ ਬੀਜੇਪੀ ਨੇ ਕੀਤੇ ਨੇ, ਉਹਨਾਂ ਦਾ ਮੁੱਲ ਪੈ ਰਿਹਾ। ਜੋ ਫੋਕੇ ਪ੍ਰੋਮਿਸ ਜੋ ਇਹਨਾਂ ਨੇ, ਆਪ ਵਾਲਿਆਂ ਨੇ, ਤਿੰਨ ਵਾਰੀ ਇਹਨਾਂ ਨੂੰ ਵਾਰੀ ਮਿਲੀ, ਉਹੀ ਗੱਲਾਂ ਦੁਹਰਾ ਦੁਹਰਾ ਕੇ ਉਹਨਾਂ ਨੂੰ ਪੂਰੀਆਂ ਨਹੀਂ ਕਰ ਸਕੇ, ਤਾਂ ਲੋਕਾਂ ਨੇ ਇਹ ਡਿਸੀਜਨ ਲਿੱਤਾ ਹੈ। ਮੈਂ ਇਹਨਾਂ ਨੂੰ ਧੰਨਵਾਦ ਕਰਦੀ ਹਾਂ, ਵਧਾਈ ਦਿੰਦੀ ਹਾਂ ਕਿ ਬੀਜੇਪੀ ਨੂੰ ਲੱਗ ਰਿਹਾ ਹੈ। ਹੁਣ ਫਾਈਨਲ ਤਾਂ ਡਿਕਲੇਅਰ ਹੋਊਗਾ, ਪਰ ਜਿਹੜੀ ਲੀਡ ਚੱਲ ਰਹੀ ਹੈ, ਪੂਰੀ ਉਮੀਦ ਹੈ ਕਿ ਬੀਜੇਪੀ ਦੀ ਸਰਕਾਰ ਬਣੂ।
ਪੰਜਾਬ ਤੇ ਕਿੰਨਾ ਕੁ ਅਸਰ ਦੇਖਦੇ ਹੋ ਜੀ ਇਸ ਦਾ, ਜਿੱਤ ਦਾ?
ਬਹੁਤ ਅਸਰ ਪਊਗਾ। ਉਹੀ ਝੂਠੀਆਂ ਗੱਲਾਂ ਇੱਥੇ ਕਰ ਰਹੇ ਨੇ। ਸਾਰਾ ਪੰਜਾਬ ਲੁੱਟ-ਲੁੱਟ ਕੇ ਤਾਂ ਪੈਸਾ ਦਿੱਲੀ 'ਚ ਖਰਚ ਲਿਆ, ਆਪਣੀ ਪਾਰਟੀ ਤੇ ਖਰਚ ਲਿਆ। ਇਸ ਤੇ ਵੀ ਰੋਕ ਪਏ, ਪੰਜਾਬ ਨੂੰ ਵੀ ਥੋੜੀ ਜਿਹੀ ਸਾਹ ਮਿਲੇ ਪੰਜਾਬ ਨੂੰ।
ਸੋ ਕਿਸ ਤਰ੍ਹਾਂ ਦੇਖਦੇ ਹੋ, ਅਰਵਿੰਦ ਕੇਜਰੀਵਾਲ ਹੈ, ਉਹਨਾਂ ਦਾ ਵੀ ਫਸਵਾਂ ਫਸਵਾਂ ਮੁਕਾਬਲਾ ਹੈ, ਕਦੇ ਅਪ ਕਦੇ ਡਾਊਨ, ਬਲਕਿ ਉਹਨਾਂ ਦੀ ਵੀ ਜਿਹੜੀ ਹੈਗੀ ਆ ਕਾਫੀ ਡਾਊਨ ਚੱਲ।
ਉਹ ਵੀ ਪਿੱਛੇ ਚੱਲ ਰਹੇ ਨੇ ਜੀ। 1300 ਵੋਟਾਂ ਤੋਂ ਪਿੱਛੇ ਚੱਲ ਰਹੇ ਨੇ ਜੀ ਇਸ ਟਾਈਮ।
ਦੇਖੋ, ਉਹ ਸਭ ਤੋਂ ਵੱਡਾ ਸਬੂਤ ਹੋਊਗਾ ਕਿ ਲੋਕ ਕੀ ਚਾਹੁੰਦੇ ਨੇ, ਕਿਉਂਕਿ ਲੋਕਾਂ ਦਾ ਫਤਵਾ ਸਭ ਤੋਂ ਵੱਡਾ ਹੁੰਦਾ ਹੈ। ਆਪਣੇ ਵੱਲੋਂ ਬੰਦਾ ਜੋ ਮਰਜ਼ੀ ਕਹੇ ਕਰੇ, ਪਰ ਅਸਲੀ ਜਿਹੜੀ ਰਿਪੋਰਟ ਹੁੰਦੀ ਹੈ, ਉਹ ਜਿਸ ਤਰ੍ਹਾਂ ਲੋਕ ਤੁਹਾਨੂੰ ਵੋਟ ਕਰਕੇ ਦਿੰਦੇ ਨੇ।
ਮੈਮ, ਸੋਸ਼ਲ ਮੀਡੀਆ ਤੇ ਕਾਫੀ ਟ੍ਰੈਂਡਿੰਗ ਚ ਆ ਰਿਹਾ ਕਿ ਕੋਈ ਸਿੱਖ ਚਿਹਰਾ ਸੀਐਮ ਦੇ ਲਈ ਬੀਜੇਪੀ ਤੋਂ ਆਉਣਾ ਚਾਹੀਦਾ ਹੈਗਾ, ਇਸ ਦੇ ਬਾਰੇ ਚ ਕੀ ਕਹਿਣਾ ਚਾਹੋਗੇ?
ਚਲੋ, ਇੱਕ ਸਿੱਖ ਦੇ ਨਾਤੇ ਤਾਂ ਮੈਂ ਜ਼ਰੂਰ ਉਹ ਗੱਲ ਸਪੋਰਟ ਕਰਦੀ ਹਾਂ, ਪਰ ਬਾਕੀ ਬੀਜੇਪੀ ਹਾਈ ਕਮਾਂਡ ਦੇ ਉੱਤੇ ਹੈ ਔਰ ਜੋ ਉਹਨਾਂ ਦੇ ਵਿਧਾਇਕ ਉੱਥੇ ਹੋਣਗੇ, ਉਹਨਾਂ ਦੇ ਉੱਤੇ ਹੋਊਗਾ ਕਿ ਕਿਸ ਨੂੰ ਚੂਜ਼ ਕਰਨਗੇ।
विधानसभा का चुनाव हम सब कार्यकर्ताओं ने मिलकर बहुत मेहनत से लड़ा। जंगपुरा के लोगों ने, जंगपुरा विधानसभा के लोगों ने भी बहुत प्यार, मोहब्बत, सम्मान दिया, लेकिन 600 वोट से, लगभग लगभग 600 वोट से उसमें हम पीछे रह गए। तो मैं जो कैंडिडेट जीते हैं उनको बधाई देता हूं और उम्मीद करता हूं कि जंगपुरा की समस्याओं को वो हल करेंगे, जंगपुरा के लोगों की जितनी भी चीजें हैं उनको हल करेंगे। बाकी तो अब बाकी देखते हैं।
सर, काफी टफ फाइट रही है, कैसे देखते हैं, कहाँ चूक हो गई क्या?
नहीं, अब चूक तो आपको बताएंगे एनालिसिस करके।
ਅਮਰੀਕਾ ਦੇ ਵੱਲੋਂ ਭਾਰਤੀਆਂ ਨੂੰ ਡਿਪੋਰਟ ਕੀਤੇ ਜਾਣ ਤੋਂ ਬਾਅਦ ਜਿਹੜਾ ਜਹਾਜ਼ ਪੰਜਾਬ ਦੇ ਵਿੱਚ ਉਤਰਿਆ, ਉਸ ਨੂੰ ਲੈ ਕੇ ਹੁਣ ਕਿਸਾਨਾਂ ਦੇ ਵੱਲੋਂ ਵੀ ਪ੍ਰਦਰਸ਼ਨ ਕਰਨਾ ਸ਼ੁਰੂ ਕਰ ਦਿੱਤਾ ਗਿਆ ਹੈ, ਜਿਸ ਨੂੰ ਲੈ ਕੇ ਕਿਸਾਨ ਨੇਤਾ ਬਲਵੀਰ ਸਿੰਘ ਰਾਜੇਵਾਲ ਦੇ ਵੱਲੋਂ ਵੱਡਾ ਬਿਆਨ ਦਿੱਤਾ ਗਿਆ ਹੈ। ਸਰਕਾਰ ਦੇ ਵੱਲੋਂ 104 ਭਾਰਤੀਆਂ ਨੂੰ ਡਿਪੋਰਟ ਕੀਤੇ ਜਾਣ ਦਾ ਮਾਮਲਾ ਲਗਾਤਾਰ ਗਰਮਾਉਂਦਾ ਪਿਆ ਹੈ। ਇਸ ਮਾਮਲੇ ਨੂੰ ਲੈ ਕੇ ਜਿੱਥੇ ਬੀਤੇ ਦਿਨੀ ਕਾਂਗਰਸ ਨੇਤਾ ਦੇ ਵੱਲੋਂ ਅਮਰੀਕੀ ਰਾਸ਼ਟਰਪਤੀ ਡੋਨਲਡ ਟਰੰਪ ਦਾ ਪੁਤਲਾ ਫੂਕਿਆ ਗਿਆ, ਤਾਂ ਅਜਿਹੇ ਦੇ ਵਿੱਚ ਕਿਸਾਨ ਨੇਤਾ ਬਲਵੀਰ ਸਿੰਘ ਰਾਜੇਵਾਲ ਦੇ ਵੱਲੋਂ ਵੀ ਡੋਨਲਡ ਟਰੰਪ ਨੂੰ ਲੈ ਕੇ ਅਹਿਮ ਬਿਆਨ ਦਿੱਤਾ ਗਿਆ। ਜ਼ਿਕਰੇ ਖਾਸ ਹੈ ਕਿ ਇਸ ਦੌਰਾਨ ਉਹਨਾਂ ਨੇ ਕਿਹਾ ਹੈ ਕਿ ਭਾਰਤ ਦੇ ਵਿੱਚ ਦਿੱਲੀ ਸਮੇਤ ਕਈ ਰਾਜਾਂ ਤੋਂ ਏਅਰਪੋਰਟ ਬਣੇ ਹੋਏ ਨੇ, ਪਰ ਪੰਜਾਬ ਦੀ ਧਰਤੀ ਤੇ ਅਮਰੀਕਾ ਦਾ ਜਹਾਜ਼ ਉਤਰਨ ਨੂੰ ਲੈ ਕੇ ਉਹਨਾਂ ਨੇ ਕਿਹਾ ਹੈ ਕਿ ਇਹ ਸੋਚੀ ਸਮਝੀ ਸਾਜ਼ਿਸ਼ ਹੈ।
ਅਮਰੀਕਾ ਦੇ ਰਾਸ਼ਟਰਪਤੀ ਨੇ ਜਿਸ ਤਰ੍ਹਾਂ ਉਹਨਾਂ ਦੇ ਪੈਰਾਂ 'ਚ ਬੇੜੀਆਂ ਪਾ ਕੇ, ਹੱਥਾਂ 'ਚ ਹੱਥਕੜੀਆਂ ਲਾ ਕੇ, ਈਵਨ ਬੀਬੀਆਂ ਨੂੰ ਵੀ ਨਹੀਂ ਬਖਸ਼ਿਆ ਗਿਆ। ਉਹ ਜਿਸ ਤਰ੍ਹਾਂ 40 ਘੰਟੇ ਲਗਾਤਾਰ ਉਹਨਾਂ ਨੂੰ ਜਹਾਜ਼ ਦੇ ਵਿੱਚ ਜਿਵੇਂ ਕ੍ਰਿਮੀਨਲ ਹੁੰਦੇ ਨੇ, ਇਦਾਂ ਬੰਦ ਕਰਕੇ ਇੱਥੇ ਲਿਆ ਕੇ ਜਹਾਜ਼ ਉਹ ਵੀ ਪੰਜਾਬ 'ਚ ਉਤਾਰਿਆ, ਜਦ ਕਿ ਬੰਦੇ ਗੁਜਰਾਤ ਦੇ ਵੀ 33 ਸੀ, 33 ਹਰਿਆਣੇ ਦੇ ਸੀ, ਪੰਜਾਬ ਦੇ 30 ਸੀ, ਤੇ ਫਿਰ ਵੀ ਜਹਾਜ਼ ਅੰਮ੍ਰਿਤਸਰ ਉਤਾਰਿਆ।
30 ਪੰਜਾਬ ਦੇ ਸੀ।
ਕਿਉਂ ਨਹੀਂ ਦਿੱਲੀ ਉਤਾਰਿਆ? ਕਿਉਂ ਨਹੀਂ ਗੁਜਰਾਤ ਦੀ ਕਿਸੇ ਬੰਦਰਗਾਹ ਤੇ ਉਤਾਰਿਆ? ਸਿਰਫ ਪੰਜਾਬੀ ਨੂੰ ਬਦਨਾਮ ਕਰਨ ਲਈ ਕੀਤਾ। ਔਰ ਇਹ ਟੋਟਲ ਫੇਲਿਅਰ। ਪਹਿਲੀ ਗੱਲ ਤਾਂ ਇਹ ਉਹਨਾਂ ਨੂੰ ਸ਼ਰਮ ਹੋਣੀ ਚਾਹੀਦੀ ਹੈ ਭਾਰਤ ਸਰਕਾਰ ਨੂੰ ਵੀ ਉਹਨਾਂ ਨੇ ਇਸ ਤਰ੍ਹਾਂ ਕਿਉਂ ਅਲਾਉ ਕੀਤਾ। ਕੋਲੰਬੀਆ ਨੇ ਸੇਮ ਕੇਸ ਹੈ, ਕੋਲੰਬੀਆ ਦੀ ਸਰਕਾਰ ਨੇ ਕਿਹਾ ਵੀ ਅਸੀਂ ਤੁਹਾਡਾ ਜਿਹੜਾ ਮਿਲਟਰੀ ਦਾ ਜਹਾਜ਼ ਹੈ, ਅਸੀਂ ਇੱਥੇ ਲੈਂਡ ਨਹੀਂ ਕਰਨ ਦਿਆਂਗੇ, ਅਸੀਂ ਆਪਣੇ ਜਹਾਜ਼ ਤੇ ਆਪਣੇ ਬੰਦਿਆਂ ਨੂੰ ਲੈ ਕੇ ਆਵਾਂਗੇ। ਉਹਨਾਂ ਨੇ ਆਪਣੀ ਅੰਬੈਸੀ 'ਚੋਂ ਉੱਥੋਂ ਦੇ ਬੰਦੇ ਲਿਆਂਦੇ। ਸਾਡੇ ਬੰਦੇ ਸਾਡੀਆਂ ਅੰਬੈਸੀਆਂ ਨੇ ਕਿਉਂ ਨਾ ਸੰਭਾਲੇ ਔਰ ਉਹਨਾਂ ਨੂੰ ਸਾਡੀ ਸਰਕਾਰ ਨੇ ਇੱਥੇ ਕਿਉਂ ਨਾ ਲਿਆਂਦਾ ਜਹਾਜ਼ ਦੇ ਵਿੱਚ? ਔਰ ਉਹਨਾਂ ਦਾ ਉਹ ਕੋਈ ਕ੍ਰਿਮੀਨਲ ਤਾਂ ਹੈ ਨਹੀਂ ਸੀ, ਉਹ ਰੁਜ਼ਗਾਰ ਦੀ ਤਲਾਸ਼ 'ਚ ਗਏ ਆ। ਉਹ ਗੈਰ ਕਾਨੂੰਨੀ ਉੱਥੇ ਦੇ ਕਾਨੂੰਨ ਦੇ ਮੁਤਾਬਕ ਹੈ ਸੀ, ਉਹ ਭੇਜ ਸਕਦੇ ਆ ਵਾਪਸ। ਪਰ ਇਹਦਾ ਮਤਲਬ ਇਹ ਨਹੀਂ ਕਿ ਉਹ ਜ਼ਲੀਲ ਕਰਨ ਔਰ ਜ਼ਲੀਲ ਕਰਕੇ ਇੱਥੇ ਧੌਂਸ ਜਮਾਉਣ ਲਈ ਆਰਮੀ ਦਾ ਜਹਾਜ਼ ਲੈਂਡ ਕਰਕੇ ਭਾਰਤ ਵਿੱਚ ਹੱਥਕੜੀਆਂ ਸਮੇਤ ਇੱਥੇ ਸਾਡੇ ਬੱਚਿਆਂ ਨੂੰ ਉੱਥੇ ਛੱਡੇ, ਇਹ ਬਰਦਾਸ਼ਤ ਨਹੀਂ।
ਕੀ ਗੱਲ ਭਾਰਤ
ਸਰ, ਐਡੀ ਵੱਡੀ ਜ਼ਲਾਲਤ ਸਹਿਣਾ ਤੇ ਉਸ ਤੋਂ ਬਾਅਦ ਕੋਈ ਐਕਸ਼ਨ ਨਹੀਂ, ਕੋਈ ਰਿਐਕਸ਼ਨ ਨਹੀਂ, ਆਪ ਦੇਸ਼ ਦੀ ਗਵਰਨਮੈਂਟ ਦੇ ਕਿਉਂ, ਕੀ ਕਾਰਨ ਮੰਨਦੇ?
ਬਦਕਿਸਮਤੀ ਇਹ ਹੈ ਵੀ ਅੱਜ ਵੀ ਸਾਡੇ ਬੱਚਿਆਂ ਦਾ ਫਿਊਚਰ ਉਹਨਾਂ ਨੂੰ ਇੱਥੇ ਸਿਕਿਉਰ ਨਜ਼ਰ ਨਹੀਂ ਆਉਂਦਾ। ਹਾਲੇ ਵੀ ਇਲੀਗਲ ਮਾਈਗ੍ਰੇਸ਼ਨ ਰੁਕੀ ਨਹੀਂ ਔਰ ਇਹ ਜਿਹੜੇ ਗੱਲਾਂ ਕਰਦੇ ਨੇ ਪੋਲੀਟੀਕਲ ਲੋਕ, ਸਰਕਾਰਾਂ ਚਲਾਉਣ ਵਾਲੇ, ਇਹ ਅੱਜ ਵੀ ਗੋਂਗਲੂਆਂ ਤੋਂ ਮਿੱਟੀ ਝਾੜਨ ਵਾਲਾ ਕੰਮ ਕਰਦੇ ਨੇ। ਹਾਲੇ ਵੀ ਅਸਲੀ ਬਿਮਾਰੀ ਨੂੰ ਸਮਝਣ ਦੀ ਕੋਸ਼ਿਸ਼ ਨਹੀਂ ਕਰਦੇ। ਜਿਹੜੇ ਇਲੀਗਲੀ ਭੇਜਣ ਵਾਲੇ ਟਰੈਵਲ ਏਜੰਟ ਨੇ, ਨਾ ਤਾਂ ਉਹਨਾਂ ਦੇ ਖਿਲਾਫ ਕੋਈ ਕਾਰਵਾਈ, ਪਰਵਾਹ ਇੱਕ ਅੱਧਾ ਫੜ ਲਿਆ, ਫੜਿਆ ਨਹੀਂ ਹਾਲੇ, ਪਰਚਾ ਦਰਜ ਕੀਤਾ ਹੈ। ਕੀ ਕਰਨਗੇ ਹਾਲੇ ਪਤਾ ਨਹੀਂ। ਪਰ ਸਮੱਸਿਆ ਦਾ ਹੱਲ ਤਾਂ ਉਦੋਂ ਹੋਏਗਾ ਜਦੋਂ ਹਰ ਨੌਜਵਾਨ ਜਦੋਂ ਪੜ੍ਹ ਲਿਖ ਕੇ ਉਹਨੂੰ ਰੁਜ਼ਗਾਰ ਦਾ ਸਮਾਂ ਆਉਣਾ, ਉਸ ਵੇਲੇ ਉਹਦੀ ਰੁਜ਼ਗਾਰ ਦੇ ਮੌਕੇ ਸਰਕਾਰ ਪੈਦਾ ਕਰਕੇ ਦੇਵੇ। ਉਹਦੇ 'ਚ ਇਹ ਅਟਰ ਫੇਲਿਅਰ ਹੈ ਸਰਕਾਰਾਂ ਦੀ।
ਰਾਜੇਵਾਲ ਸਾਹਿਬ, ਕੀ ਗੱਲ ਭਾਰਤ ਏਡੇ ਜੋਗਾ ਵੀ ਹੈ ਨਹੀਂ ਸੀਗਾ ਕਿ ਆਪਣਾ ਜਹਾਜ਼ ਭੇਜ ਕੇ ਆਪਣੇ ਨਾਗਰਿਕਾਂ ਨੂੰ ਉੱਥੋਂ ਲੈ ਕੇ ਆ ਸਕਦਾ?
ਕਹਿ ਚੁੱਕਾ ਵੀ ਜੇ ਕੋਲੰਬੀਆ ਇਹ ਕਰ ਸਕਦਾ ਹੈ ਤੇ ਸਾਡੀ ਸਰਕਾਰ ਨੇ ਕਿਉਂ ਨਹੀਂ ਕੀਤਾ? ਛੋਟਾ ਜਿਹਾ ਦੇਸ਼, ਉਹਨੇ ਸਟੈਂਡ ਲਿਆ ਸਖਤ ਅਮਰੀਕਾ ਦੇ ਖਿਲਾਫ, ਤੇ ਸਾਡੀ ਭਾਰਤ ਸਰਕਾਰ ਨੇ ਕਿਉਂ ਅਲਾਉ ਕੀਤਾ?
ਤੇ ਇੱਕ ਕੋਈ ਇੱਕ ਸੰਧੀ ਵੀ ਹੋਈ ਆ ਲਾਗਲੇ ਦੇਸ਼ ਦੇ ਨਾਲ ਹੀ ਅਮਰੀਕਾ ਦੀ ਕਿ ਜਿਹੜੇ ਤੁਹਾਡੇ ਕੋਲ ਭਾਰਤੀ ਹੈਗੇ ਨੇ ਹੋਰ, ਉਹ ਤੁਸੀਂ ਸਾਨੂੰ ਦੇ ਦਿਓ, ਅਸੀਂ ਉਹਨਾਂ ਨੂੰ ਜੇਲ੍ਹਾਂ 'ਚ ਬੰਦ ਕਰਦੇ ਹਾਂ।
ਮੈਕਸੀਕੋ ਵਾਲਿਆਂ ਦੇ, ਬਲਕਿ ਮੈਨੂੰ ਤਾਂ ਇਸ ਗੱਲ ਤੇ ਬੜਾ ਹੁੰਦਾ ਭਈ ਛੋਟੇ ਛੋਟੇ ਦੇਸ਼ ਨੇ, ਉਹਨਾਂ ਨੇ ਤਾਂ ਸਖਤ ਸਟੈਂਡ ਲਿਆ ਹੈ ਡੋਨਲਡ ਟਰੰਪ ਦੇ ਖਿਲਾਫ। ਮੈਕਸੀਕੋ ਦੇ ਵੀ ਉੱਥੇ ਦੀ ਰਾਸ਼ਟਰਪਤੀ ਨੇ ਵੀ ਬੜਾ ਕੁਝ ਬੋਲਿਆ ਟਰੰਪ ਨੂੰ ਵੀ ਜਿਹੜੀ ਤੁਸੀਂ ਦੀਵਾਰ ਬਣਾ ਰਹੇ ਹੋ ਅੱਜ, ਇਹ ਫਿਰ ਤੁਹਾਨੂੰ ਢਾਉਣੀ ਔਖੀ ਹੋ ਜਾਣੀ ਹੈ, ਜੋ ਤੁਹਾਨੂੰ ਦਿਖਾਵਾਂਗੇ ਜਿਵੇਂ ਤੁਹਾਡੀ ਇਕਨੋਮੀ ਪ੍ਰਭਾਵਿਤ ਹੋਏਗੀ, ਸਾਡੇ ਕੋਲ ਸਭ ਕੁਝ ਹੈ, ਇਦਾਂ ਦਾ ਉਹਨੇ ਬਿਆਨ ਦਿੱਤਾ। ਤੇ ਸਾਡੇ ਵਾਲੇ ਚੁੱਪ ਕਰੇ ਬੈਠੇ ਨੇ, ਇਹਨਾਂ ਨੇ ਮੂੰਹ 'ਚ ਘੁੰਗਣੀਆਂ ਕਿਉਂ ਪਾਈਆਂ?
ਸਰ, ਉਵੇਂ ਤਾਂ ਇਹ ਗੱਲ ਕਰਦੇ ਨੇ ਕਿ ਯਾਰੀ ਬੜੀ ਅਮਰੀਕਾ ਨਾਲ, ਤੇ ਉਹ ਤੇ ਇਸ ਵੇਲੇ ਯਾਰੀ ਜਾਂ ਫਿਰ ਇਸ ਵੇਲੇ ਜਿਹੜੇ ਰਿਸ਼ਤੇ ਸੀਗੇ ਉਹ ਆਪਣੇ ਕਿੱਥੇ ਗਏ?
ਯਾਰੀ ਦੇ ਨਾਲ ਤੁਸੀਂ ਦੇਸ਼ ਸਾਰੇ ਨੂੰ ਛਿੱਕੇ ਤੇ ਟੰਗ ਦੇਣਾ।
ਦੇਸ਼ ਦਾ ਕੀ ਹੋਏਗਾ, ਇੱਥੇ ਦੇ ਯੂਥ ਦਾ ਕੀ ਹੋਏਗਾ, ਇਹਦਾ ਇਹ ਜਵਾਬ ਕਿਉਂ ਨਹੀਂ ਦਿੰਦੇ? ਕਿਉਂ ਨਹੀਂ EMPLOYMENT generate ਹੋ ਰਹੀ? ਕਿਉਂ ਨਹੀਂ ਸਾਰੇ ਬੱਚਿਆਂ ਨੂੰ ਜਦੋਂ ਉਹਨਾਂ ਦੀ ਉਮਰ ਹੁੰਦੀ ਹੈ, ਉਮਰ ਦੇ ਹਿਸਾਬ ਨਾਲ ਉਹਨਾਂ ਨੂੰ ਰੁਜ਼ਗਾਰ ਮਿਲਣ ਦੇ ਮੌਕੇ ਪੈਦਾ ਕੀਤੇ ਗਏ? ਇਹ ਕਿਹਨੇ ਕਰਨਾ ਹੈ? ਸਰਕਾਰ ਦੀਆਂ ਪਾਲਿਸੀਜ਼ ਨਾਲ EMPLOYMENT generate ਹੁੰਦੀ ਹੈ।
ਬਿਲਕੁਲ ਬਿਲਕੁਲ
ਉਹ ਇਹਨਾਂ ਨੇ ਕਿਉਂ ਨਹੀਂ ਕੀਤਾ ਕੰਮ ਅੱਜ ਤਾਈਂ, ਕਿਉਂ ਨਹੀਂ ਕੀਤਾ? ਇਹ ਟੋਟਲ ਫੇਲਿਅਰ ਹੈ ਸਰਕਾਰਾਂ ਦੀ ਔਰ ਉਹਦੀ ਹੁਣ ਸਜ਼ਾ ਲੋਕ ਭੁਗਤ ਰਹੇ ਨੇ।
ਹੋਰ ਕਿੱਥੇ ਕਰਨਾ?
ਇਹ ਵੱਡਾ ਮੁੱਦਾ ਬਣੇਗਾ ਆਉਣ ਵਾਲੇ ਦਿਨਾਂ 'ਚ, ਕਿਉਂਕਿ ਜਿਉਂ-ਜਿਉਂ ਉਤੋਂ ਜਹਾਜ਼ ਭਰੇ ਆਉਣਗੇ ਤਿਉਂ-ਤਿਉਂ ਲੋਕਾਂ ਵਿੱਚ ਰੋਸ ਹੋਰ ਵਧੇਗਾ ਔਰ ਇਹ ਮੁੱਦਾ ਬਣੇਗਾ ਬਹੁਤ ਵੱਡਾ।
ਰਾਜੇਵਾਲ ਸਾਹਿਬ, ਹਜੇ 104 ਆਏ ਨੇ, ਕਹਿ ਰਹੇ ਨੇ ਕਿ 18,000 ਦੇ ਕਰੀਬ ਹਜੇ ਹੋਰ ਵੀ ਭਾਰਤੀ ਉੱਥੇ ਮੌਜੂਦ ਹੈਗੇ ਨੇ।
ਸਰ, ਅਗਲੀ ਵਾਲੀ ਗੱਲ।
1 ਕਰੋੜ 40 ਲੱਖ ਕਹਿੰਦੇ ਨੇ ਜੀ ਉੱਥੇ ਤਾਂ ਬੈਠਾ ਇਕੱਲੇ ਅਮਰੀਕਾ 'ਚ।
ਨਹੀਂ, ਜਿਹੜੇ ਬੰਦੀ ਬਣਾ ਕੇ ਰੱਖੇ ਹੋਏ ਨੇ।
ਬੰਦੀ ਬਣਾ ਕੇ ਰੱਖੇ, ਉਹ ਤਾਂ ਫੜੀ ਜਾ ਰਹੇ ਨੇ ਨਾ।
ਹਾਂ।
ਹੁਣ 500 ਦੇ ਕਰੀਬ ਉਹਨਾਂ ਨੇ ਹੋਰ ਅਗਲੀ ਲਿਸਟ ਦੇਤੀ, ਜਿਹਦੇ ਚੋਂ ਇਹ ਕਹਿੰਦੇ ਨੇ ਕੋਈ 300 ਦੀ ਤਾਂ ਵੈਰੀਫਿਕੇਸ਼ਨ ਵੀ ਕਰ ਲਈ।
ਪਾਕਿਸਤਾਨ ਪੰਜਾਬ ਦੀ ਸੰਧੀ ਦੇ ਵਿੱਚ ਅਕਸਰ ਜਦੋਂ ਕੈਦੀਆਂ ਦੀ ਸਜ਼ਾ ਪੂਰੀ ਹੋ ਜਾਂਦੀ ਹੈ ਤੇ ਉਸ ਤੋਂ ਬਾਅਦ ਉਹਨਾਂ ਨੂੰ ਰਿਹਾ ਕਰ ਦਿੱਤਾ ਜਾਂਦਾ ਹੈ। ਅਜਿਹੇ ਦੇ ਵਿੱਚ ਭਾਰਤ ਵੱਲੋਂ 5 ਪਾਕਿਸਤਾਨੀ ਕੈਦੀਆਂ ਨੂੰ ਰਿਹਾ ਕੀਤਾ ਗਿਆ। ਰਿਹਾ ਹੋਣ ਤੋਂ ਬਾਅਦ ਉਹਨਾਂ ਕੈਦੀਆਂ ਦਾ ਭਾਰਤ ਨੂੰ ਲੈ ਕੇ ਵੱਡਾ ਬਿਆਨ ਸਾਹਮਣੇ ਆਇਆ ਹੈ। ਜ਼ਿਕਰੇ ਖਾਸ ਹੈ ਕਿ ਅੰਮ੍ਰਿਤਸਰ ਭਾਰਤ ਸਰਕਾਰ ਵੱਲੋਂ ਦਰਿਆ ਦਿਲੀ ਦਿਖਾਉਂਦੇ ਹੋਏ 5 ਪਾਕਿਸਤਾਨੀ ਕੈਦੀਆਂ ਨੂੰ ਰਿਹਾ ਕੀਤਾ ਗਿਆ ਹੈ। ਜਾਣਕਾਰੀ ਮੁਤਾਬਕ ਦੱਸ ਦਈਏ ਕਿ ਦੋਵੇਂ ਦੇਸ਼ਾਂ ਦੀ ਸਿੱਧੀ ਸੰਧੀ ਤੋਂ ਬਾਅਦ ਇੱਕ ਦੂਜੇ ਦੇ ਜਿਹੜੇ ਕੈਦੀ ਹੁੰਦੇ ਨੇ, ਜੋ ਆਪਣੀ ਸਜ਼ਾ ਪੂਰੀ ਕਰ ਰਹਿੰਦੇ ਨੇ, ਉਹਨਾਂ ਨੂੰ ਰਿਹਾ ਕਰ ਦਿੱਤਾ ਜਾਂਦਾ ਹੈ, ਜਿਸ ਦੇ ਚੱਲਦੇ ਭਾਰਤ ਸਰਕਾਰ ਦੇ ਵੱਲੋਂ 5 ਪਾਕਿਸਤਾਨੀ ਕੈਦੀਆਂ ਨੂੰ ਰਿਹਾ ਕੀਤਾ ਗਿਆ ਹੈ। ਕੈਦੀ ਅਟਾਰੀ ਵਾਹਗਾ ਸਰਹੱਦ ਦੇ ਰਾਹੀਂ ਪਾਕਿਸਤਾਨ ਦੇ ਲਈ ਰਵਾਨਾ ਹੁੰਦੇ ਨੇ। ਇਸ ਮੌਕੇ ਮੀਡੀਆ ਦੇ ਨਾਲ ਗੱਲਬਾਤ ਕਰਦਿਆਂ ਇਹਨਾਂ ਦੇ ਵੱਲੋਂ ਅਹਿਮ ਜਾਣਕਾਰੀ ਵੀ ਦਿੱਤੀ ਗਈ।
ਕਿਹੜੀ ਚੀਜ਼ ਤੇ ਚਲਾਣੀ ਹੈ? ਉਹ ਚਲਾਣੀ ਨਾ ਚਲਾਵੇ, ਬਾਕੀ ਜਾਣੇ ਚਲਾਣਗੇ। ਉਹ ਭਰਾ, ਉਹ ਜਸੂਸੀ ਕੇਸ ਆਂਦੇ, ਉਹਨੂੰ ਵੀ ਕਹਿੰਦੇ ਇਹਨੇ ਰਿਕਾਰਡਿੰਗ ਆਏ ਨਾ, ਇਹਨਾਂ ਨੂੰ ਇਹ ਚੀਜ਼ਾਂ ਦਾ ਪਤਾ ਨਹੀਂ, ਆਉਂਦੇ ਆਂਦੇ ਨੇ, ਇਹਨਾਂ ਨੂੰ ਪਤਾ। और वो
ਖਬਰ ਫਾਜ਼ਿਲਕਾ ਤੋਂ ਸਾਹਮਣੇ ਆਈ ਹੈ, ਜਿੱਥੇ ਕਿ 2 ਕੁ ਮਹੀਨੇ ਪਹਿਲਾਂ ਇੱਕ ਸ਼ਖਸ ਦੇ ਵੱਲੋਂ ਲਵ ਮੈਰਿਜ ਕਰਵਾ ਕੇ ਵਿਆਹ ਕਰਵਾਇਆ ਗਿਆ ਸੀ, ਪਰ ਹੁਣ ਉਸ ਦੀ ਮੌਤ ਹੋ ਗਈ ਹੈ। ਸਵਾਲ ਖੁਦਕੁਸ਼ੀ ਦੇ ਸਾਹਮਣੇ ਆ ਗਏ ਨੇ। ਅਜਿਹਾ ਕੀ ਹੈ ਪੂਰਾ ਮਾਮਲਾ, ਇੱਕ ਖਾਸ ਖਬਰ। ਹਸਪਤਾਲ ਦੇ ਵਿੱਚ ਚੀਕ ਚਿਹਾੜਾ ਪੈਂਦਾ ਪਿਆ ਤੇ ਦੂਸਰੇ ਪਾਸੇ ਪਰਿਵਾਰਕ ਮੈਂਬਰ ਜ਼ਾਰੋ-ਜ਼ਾਰ ਰੋਂਦੇ ਪਏ ਹੈ। ਇਹ ਤਸਵੀਰਾਂ ਫਾਜ਼ਿਲਕਾ ਤੋਂ ਸਾਹਮਣੇ ਆਉਂਦੀਆਂ ਪਈਆਂ ਨੇ, ਜਿੱਥੇ ਅਨੰਦਪੁਰ ਮੁਹੱਲੇ ਦੇ ਵਿੱਚ ਇੱਕ ਨੌਜਵਾਨ ਵੱਲੋਂ ਦੱਸਿਆ ਜਾ ਰਿਹਾ ਹੈ ਕਿ ਖੁਦਕੁਸ਼ੀ ਕੀਤੀ ਗਈ ਹੈ। ਦੱਸਿਆ ਗਿਆ ਹੈ ਕਿ ਕਰੀਬ 2 ਮਹੀਨੇ ਪਹਿਲਾਂ ਨੌਜਵਾਨ ਦੀ ਲਵ ਮੈਰਿਜ ਹੁੰਦੀ ਹੈ, ਜਿਸ ਤੋਂ ਬਾਅਦ ਉਸ ਦੀ ਪਤਨੀ ਉਸ ਨੂੰ ਛੱਡ ਕੇ ਚਲੀ ਜਾਂਦੀ ਹੈ, ਜਿਸ ਤੇ ਚੱਲਦਿਆਂ ਸ਼ੱਕ ਜ਼ਾਹਰ ਕੀਤਾ ਜਾ ਰਿਹਾ ਹੈ ਕਿ ਪਰੇਸ਼ਾਨੀ ਹੋ ਗਈ ਇਸ ਨੌਜਵਾਨ ਨੂੰ ਤੇ ਉਸ ਦੇ ਵੱਲੋਂ ਅਜਿਹਾ ਕਦਮ ਚੁੱਕਿਆ ਗਿਆ ਹੈ। ਫਿਲਹਾਲ ਪੁਲਿਸ ਇਸ ਮਾਮਲੇ ਦੀ ਜਾਂਚ ਕਰਦੀ ਪਈ ਹੈ ਤੇ ਦੂਸਰੇ ਪਾਸੇ ਪਰਿਵਾਰਕ ਮੈਂਬਰਾਂ ਦੇ ਵੱਲੋਂ ਇਨਸਾਫ ਦੀ ਗੁਹਾਰ ਲਗਾਈ ਜਾ ਰਹੀ ਹੈ।
ਜੀ ਦੇਖੋ ਜੀ, ਇਹ ਰਾਤੀ ਗਿਆ ਸੀ ਲੁਧਿਆਣੇ ਗੇੜਾ ਲੈ ਕੇ ਜੀ, ਠੀਕ ਹੈ। ਕਿੰਨੂ ਤੇ ਲੱਗੀ ਹੋਈ ਗੱਡੀ ਇਹਦੇ ਕੋਲ, ਠੀਕ ਹੈ ਜੀ।
ਤੇ ਬਾਕੀ ਰਾਤੀ ਮੈਨੂੰ ਮਿਲਿਆ ਵੀ ਇਹ, ਮੈਨੂੰ ਕਹਿੰਦਾ ਵੀ ਵਾਪਸੀ, ਮੈਂ ਕਿਹਾ ਨਹੀਂ, ਤੂੰ ਐਂ ਕਰ, ਘਰੇ ਚੱਲ ਸੋ ਜਾ। ਮੈਂ 2 ਕੁ ਵਜੇ ਉੱਠਦਾ, ਮੈਂ ਇਹਨੂੰ ਉਠਾਣਾ ਵੀ ਹੁੰਦਾ ਕਈ ਵਾਰੀ, ਮੈਂ ਇਹਨੂੰ ਫੋਨ ਕਰ ਦਿੰਦਾ, ਯਾਰ ਕਾਕੇ ਉੱਠ ਪਾ, ਜਾਣਾ ਤੂੰ। ਪਰ ਬਾਕੀ ਰਾਜੀ ਖੁਸ਼ੀ ਗਿਆ, ਇਹ ਨਹੀਂ ਸਾਡੇ ਨਾਲ ਕੋਈ ਲੜਿਆ ਨਹੀਂ, ਕੋਈ ਝਗੜਿਆ ਨਹੀਂ, ਚਾਹ ਵੀ ਪੀਤੀ, ਅਸੀਂ ਹੱਸਦੇ ਖੇਡਦੇ ਆਏ ਆ, ਸਾਰੇ ਗੱਪ ਮਾਰਦੇ ਰਹੇ ਨੇ। ਬਾਕੀ ਸਾਨੂੰ ਨਹੀਂ ਪਤਾ ਵੀ ਇਹਦੇ ਦਿਲ 'ਚ ਕੀ ਗੱਲ ਹੈ ਜੀ, ਕੀ ਨਹੀਂ ਹੈਗੀ। ਬਾਕੀ ਚਲੋ ਅੰਦਰ ਕੁੜੀ ਨਾਲ ਸੀ, ਉਹ ਲੜਾਈ ਝਗੜਾ ਹੁੰਦੇ ਰਹਿੰਦੇ ਨੇ, ਅਸੀਂ ਸਾਰਾ ਸਮਝਾਤਾ, ਉਹ ਕਹਿੰਦੀ ਮੈਂ ਰਵਾਂਗੀ। ਉਸ ਤੋਂ ਬਾਅਦ ਉਹ ਆਪੇ ਭੱਜ ਗਈ। ਅਸੀਂ ਆਖਿਆ ਇਹਨੂੰ ਫਿਰ ਆਖਿਆ ਯਾਰ ਜਦੋਂ ਆਪੇ ਚਲੀ ਗਈ ਹੈ, ਆਪਾਂ ਕੀ ਲੈਣਾ ਇਹਦੇ ਕੋਲੋਂ, ਠੀਕ ਹੈ ਜੀ। ਤੇ ਮੈਂ ਕਿਹਾ ਤੂੰ ਆਪਦਾ ਵਧੀਆ ਤੇਰਾ ਵਿਆਹ ਕਰਨਾ, ਤੂੰ ਦਫਾ ਕਰ, ਆਪਾਂ ਨਹੀਂ ਲੈਣਾ। ਉਸ ਤੋਂ ਬਾਅਦ ਉਹ ਇਹਨੂੰ ਫੋਨ ਕਰਦੀ ਹੈ, ਮੈਨੂੰ ਇੱਕ ਦਿਨ ਵੀ ਇਹਨੇ ਕਿਹਾ, ਮੈਨੂੰ ਕਹਿੰਦਾ ਚਾਚਾ ਮੈਨੂੰ ਫੋਨ ਕਰਦੀ। ਮੈਂ ਕਿਹਾ ਦਫਾ ਕਰ, ਡਿਲੀਟ ਕਰ ਉਹਦਾ ਨੰਬਰ ਹੀ। ਆਪਾਂ ਨੂੰ ਕੋਈ ਇਸ ਗੱਲ ਦੀ ਨਹੀਂ ਸੀ। ਬਾਕੀ ਆਇਆ ਘਰੇ, ਸੁੱਤਾ, ਰਾਜੀ ਖੁਸ਼ੀ ਜਾਂਦਾ, ਰਾਜੀ ਖੁਸ਼ੀ ਹੱਸਦਾ ਆਂਦਾ। ਆਪਾਂ ਨੂੰ ਕੋਈ ਇੰਨਾ ਨਹੀਂ ਪਤਾ ਸੀ ਵੀ ਇਹਨੇ ਆਹ ਕੀ ਗੱਲ ਹੈ। ਵਿਆਹ ਬਸ 2 ਕੁ ਮਹੀਨੇ ਹੋਏ ਨੇ, ਉਹ ਵਿਆਹ ਨਹੀਂ ਕਾਹਦਾ ਹੋਇਆ ਜੀ, ਇਹਨੇ ਲਵ ਮੈਰਿਜ ਕਰ, ਜਿਵੇਂ ਅੱਜ ਕੱਲ੍ਹ ਮੁੰਡਿਆਂ ਨੂੰ ਤੁਹਾਨੂੰ ਪਤਾ ਹੀ ਹੈ।
ਅੱਛਾ ਅੱਛਾ।
ਬਾਕੀ ਅਸੀਂ ਮੰਨਦੇ ਨਹੀਂ ਸੀ, ਸਾਡਾ ਵੀ ਅਸੀਂ ਘਰ ਦੇ ਕੋਈ ਨਹੀਂ ਮੰਨਦੇ ਸੀ। ਫਿਰ ਅਸੀਂ ਇਹਦੇ ਪਿੱਛੇ ਲੱਗ ਕੇ, ਪਰ ਸਾਨੂੰ ਉਹ ਕੁੜੀ ਪਰ ਧਮਕੀ ਦਿੰਦੀ ਸੀ, ਕੀ ਦਿੰਦੀ, ਕਹਿੰਦਾ ਮੇਰਾ ਆਹ ਗੱਲ ਹੈ। ਅਸੀਂ ਕਿਹਾ ਵੀ ਚੱਲ ਕੋਈ ਗੱਲ ਨਹੀਂ, ਚੱਲ ਅਸੀਂ ਝੁੱਕ ਗਏ ਵੀ ਤੂੰ ਵੀ ਚੱਲ ਜੇ ਤੈਨੂੰ ਚੰਗੀ ਲੱਗਦੀ ਏ, ਸਾਡੇ ਭਾਣੇ ਸਾਨੂੰ ਕੀ, ਅਸੀਂ ਤਾਂ ਤੇਰੇ ਵਾਸਤੇ ਆ। ਵੀ ਸਾਡਾ ਬੱਚਾ ਵੀ ਖੁਸ਼ ਹੋਣਾ ਚਾਹੀਦਾ ਸੀ, ਇਹਦੇ ਪਿੱਛੇ ਸਾਨੂੰ ਕੀ ਅਸੀਂ ਰਹਿਣਾ ਜੀ। ਬਾਕੀ ਅਸੀਂ ਚਲੋ ਕੁੜੀ ਨੂੰ ਸਾਰਾ ਕੁਝ ਕੀਤਾ ਜੀ, ਧੀ ਬਣਾਇਆ, ਸਾਰਾ ਕੁਝ ਕੀਤਾ ਹੈ। ਬਾਕੀ ਉਹ ਸਾਡੇ ਨਾਲ ਧੋਖਾ ਕਰਕੇ ਗਈ। ਪਾਣੀ ਗਰਮ ਲੱਗਿਆ, ਉਹ ਛੱਡ ਕੇ ਘਰ ਚਲੀ ਗਈ ਇਕੱਲੀ। ਨਹਾਣਾ ਜੀ ਉਹਨੇ, ਉਹਦੇ ਚਾਬੀਆਂ ਸਾਰੇ ਉਹਦੇ ਹੱਥ 'ਚ ਸੀ, ਠੀਕ ਹੈ ਜੀ। ਉਸ ਤੋਂ ਬਾਅਦ ਉਹ ਭੱਜ ਗਈ ਏ। ਸਾਨੂੰ 2 ਘੰਟਿਆਂ ਬਾਅਦ ਪਤਾ ਲੱਗਿਆ ਸੀ, ਚੱਲ ਵੀ ਘਰੇ ਅੱਜ ਕੱਲ੍ਹ ਬੂਹਾ ਲਾ ਕੇ ਕੁੜੀਆਂ ਬੈਠੀਆਂ ਹੀ ਰਹਿੰਦੀਆਂ ਨੇ। ਬਾਕੀ ਸਾਨੂੰ ਕੋਈ ਪਤਾ ਨਹੀਂ। ਉਸ ਤੋਂ ਬਾਅਦ ਅਸੀਂ ਫਿਰ ਚੁੱਪ ਕਰ ਗਏ। ਅਸੀਂ ਆ ਗਏ ਜੱਸੀ ਯਾਰ ਉਹ ਆ ਜੱਸੀ ਇਹ ਕਰਦਾ ਸੀ ਇਹੀ ਗੱਲ। ਮੈਂ ਕਿਹਾ ਨਹੀਂ ਪੁੱਤਰ, ਆਪਾਂ ਕਰ ਬਹਿ ਕੇ ਗੱਲ ਕਰਾਂਗੇ। ਦਿਲ ਤੇ ਲਾ ਲਈ ਏ ਇਹਨੇ, ਕੋਈ ਗੱਲ ਕਿਸੇ ਨੂੰ ਦੱਸਦਾ ਨਹੀਂ ਸੀ ਦਿਲ ਦੀ ਵੀ ਕੋਈ ਆਹ ਗੱਲ ਏ ਜਾਂ ਕੁਛ ਏ।
ਇੱਕ ਮੁੰਡੇ ਨੇ ਫਾਹਾ ਲਿਆ ਦੱਸਿਆ, ਟੈਲੀਫੋਨ ਆਇਆ ਸੀ ਤੇ ਆਪਣੇ ਮੁਲਾਜ਼ਮ ਪਹੁੰਚੇ ਸੀ ਤੇ ਡੈੱਡ ਬਾਡੀ ਲੈ ਆਏ ਸਿਵਲ ਹਸਪਤਾਲ 'ਚ। ਉਹ ਪਤਾ ਲੱਗਾ ਹੈ ਜਸਵੀਰ ਸਿੰਘ ਪੁੱਤਰ ਰਾਜ ਸਿੰਘ ਪੁੱਤਰ ਬਲਵੀਰ ਸਿੰਘ ਤੇ ਅਨੰਦਪੁਰ ਮਹੱਲੇ ਦਾ ਹੈ। ਉਹਨੇ ਕਿਤੇ ਸ਼ਾਮ ਨੂੰ ਫਾਹਾ ਲਿਆ। ਕਾਰਵਾਈ ਹੁਣ ਵਕਤ ਦੇਰ ਰਾਤ ਦਾ ਹੈ ਤੇ ਮੁਦਈਆਂ ਦੇ ਬਿਆਨਾਂ ਮੁਤਾਬਕ ਜੋ ਲਿਖਾਉਣਗੇ ਉਸ ਮੁਤਾਬਕ ਕਾਰਵਾਈ ਸਵੇਰੇ ਅਮਲ ਚ ਲਿਆਂਦੀ ਜਾਏਗੀ। ਦੱਸ ਰਹੇ ਵੀ ਲੜਕੇ ਦੇ ਵਾਰਸ ਵੀ ਇਹਦੀ ਸ਼ਾਦੀ 2-3 ਮਹੀਨੇ ਪਹਿਲਾਂ ਹੋਈ ਸੀ ਤੇ ਉਹ ਲੜਕੀ ਜਿਹੜੀ ਨਾਲ ਹੋਈ ਸੀ ਪਹਿਲਾਂ ਹੀ ਵਿਆਹੀ ਹੋਈ ਸੀ ਤੇ ਉਹਦੀ ਗੱਲਾਂ ਤੇ ਆ ਕੇ ਇਹਨਾਂ ਦੇ ਲਵ ਮੈਰਿਜ ਹੋਈ ਹੈ ਤੇ ਉਹ ਹੁਣ 12 ਤਰੀਕ ਦੀ ਗਈ ਚਲੀ ਤੇ ਕੋਈ ਇਹਨਾਂ ਦਾ ਆਪਸ ਵਿੱਚ ਤਣਾਅ ਸੀ ਤੇ ਇਹਨੇ ਉਹਦੇ ਤੋਂ ਤੰਗ ਆ ਕੇ ਇਹ ਕਦਮ ਚੁੱਕਿਆ। ਪਰਿਵਾਰ ਇਹੀ ਕਹਿ ਰਿਹਾ ਵੀ ਅਸੀਂ ਕਾਰਵਾਈ ਕਰਾਵਾਂਗੇ ਸਵੇਰੇ।
ਅਮਰੀਕਾ ਦੇ ਵੱਲੋਂ ਡਿਪੋਰਟ ਕੀਤੇ ਗਏ ਭਾਰਤੀਆਂ ਨੂੰ ਲੈ ਕੇ ਜਿਹੜਾ ਜਹਾਜ਼ ਪੰਜਾਬ ਅੰਮ੍ਰਿਤਸਰ ਦੇ ਵਿੱਚ ਉਤਰਿਆ, ਉਸ ਨੂੰ ਲੈ ਕੇ ਲਗਾਤਾਰ ਹੁਣ ਸਵਾਲ ਕੀਤੇ ਜਾ ਰਹੇ ਨੇ। ਅਜਿਹੇ ਦੇ ਵਿੱਚ ਜਲ ਸਰੋਤ ਮੰਤਰੀ ਦੇ ਵੱਲੋਂ ਕੇਂਦਰ ਸਰਕਾਰ ਤੇ ਸਵਾਲ ਚੁੱਕੇ ਗਏ ਨੇ ਕਿ ਇੱਕ ਪਾਸੇ ਤੁਸੀਂ ਟਰੰਪ ਸਾਹਿਬ ਨੂੰ ਦੋਸਤ ਆਖਦੇ ਪਏ ਹੋ ਤੇ ਦੂਸਰੇ ਪਾਸੇ ਦੋਸਤ ਨਾਲ ਕਿਉਂ ਖੁੱਲ੍ਹ ਕੇ ਗੱਲ ਨਹੀਂ ਕੀਤੀ ਗਈ। ਵਿਖੇ ਪਹੁੰਚੇ ਜਲ ਸਰੋਤ ਮੰਤਰੀ ਬਰਿੰਦਰ ਗੋਇਲ ਬੀਤੇ ਦਿਨੀ ਅਮਰੀਕਾ ਸਰਕਾਰ ਦੇ ਵੱਲੋਂ ਡਿਪੋਰਟ ਕੀਤੇ ਗਏ 104 ਭਾਰਤੀਆਂ ਦੇ ਹੱਕ ਦੇ ਵਿੱਚ ਵੱਡਾ ਬਿਆਨ ਦਿੰਦਿਆਂ ਉਹਨਾਂ ਨੇ ਕਿਹਾ ਹੈ ਕਿ ਕੇਂਦਰ ਸਰਕਾਰ ਤੇ ਉਹਨਾਂ ਨੇ ਸ਼ਬਦੀ ਹਮਲੇ ਕੀਤੇ ਹੈ। ਗੋਇਲ ਨੇ ਕਿਹਾ ਹੈ ਕਿ ਇਸ ਪਿੱਛੇ ਮੁੱਢਲੇ ਤੌਰ ਤੇ ਜ਼ਿੰਮੇਵਾਰੀ ਕੇਂਦਰ ਸਰਕਾਰ ਦੀ ਬਣਦੀ ਹੈ। ਉਂਝ ਤਾਂ ਮੋਦੀ ਸਾਹਿਬ ਜੱਫੀਆਂ ਪਾਈ ਜਾਂਦੇ ਨੇ, ਦੋਸਤ ਕਹੀ ਜਾਂਦੇ ਹੈ, ਦੋਸਤ ਨਾਲ ਗੱਲ ਤਾਂ ਕੀਤੀ ਜਾ ਸਕਦੀ ਸੀ। ਜੋ ਜਹਾਜ਼ ਡਿਪੋਰਟ ਹੋਇਆ ਹੈ ਉਹ ਅੰਮ੍ਰਿਤਸਰ ਹੀ ਕਿਉਂ ਹੋਇਆ ਉਤਰਿਆ? ਇਸ ਤੋਂ ਇਹ ਦੱਸਣਾ ਚਾਹੁੰਦੇ ਆ ਕਿ ਪੰਜਾਬ ਦੇ ਲੋਕ ਹੀ ਬਾਹਰ ਜਾਂਦੇ, ਇਸ ਕਰਕੇ ਹੀ ਇਹਨਾਂ ਨੇ ਪੰਜਾਬ ਦੇ ਵਿੱਚ ਜਹਾਜ਼ ਉਤਾਰਿਆ।
ਕਿ ਜਿਹੜਾ ਪਾਣੀ ਹੈ ਉਹ ਸਹੀ ਪਹੁੰਚਦਾ ਨਹੀਂ ਸੀ ਖੇਤਾਂ ਦੇ ਵਿੱਚ। ਇਹ 26 ਕਿਲੋਮੀਟਰ ਜਿਹੜੀ ਨਹਿਰ ਹੈ, ਰਿਕਾਰਡ ਸਮੇਂ ਦੇ ਵਿੱਚ ਇੱਕ ਮਹੀਨੇ ਦੇ ਵਿੱਚ ਵਿੱਚ ਇਹ ਸੜਕ ਜਿਹੜੀ ਸਾਰੀ ਨਹਿਰ ਹੈ ਇਹ ਬਣਾਈ ਗਈ ਹੈ। ਤੇ ਵੱਡੀ ਗੱਲ ਇਸ ਦੇ ਵਿੱਚ 40 ਕਰੋੜ ਰੁਪਏ ਦਾ ਇਸ ਦਾ ਐਸਟੀਮੇਟ ਸੀ, ਤੇ ਜਿਹੜਾ ਸਾਡੇ ਮਹਿਕਮੇ ਦੇ ਇਮਾਨਦਾਰ ਅਧਿਕਾਰੀਆਂ ਦੀ ਮਿਹਨਤ ਦੇ ਸਦਕਾ ਇਹ 36 ਕਰੋੜ ਦੇ ਵਿੱਚ ਬਣਿਆ। ਤੇ ਇਸ ਦੇ ਨਾਲ ਤਿੰਨ ਜ਼ਿਲ੍ਹੇ ਪਟਿਆਲਾ, ਸੰਗਰੂਰ ਤੇ ਮਾਨਸਾ ਤੇ 10 ਬਲਾਕ, ਮਲੇਰਕੋਟਲਾ ਵੀ ਜ਼ਿਲ੍ਹੇ ਦੇ ਵਿੱਚ ਹੀ ਆ ਜਾਂਦਾ, ਪਰ ਅਸੀਂ ਉਹਦੇ ਵਿੱਚ ਲਿਖ ਲੈਂਦੇ ਹਾਂ। ਸੋ 10 ਬਲਾਕਾਂ ਨੂੰ ਕਰੀਬ 4 ਲੱਖ ਏਕੜ ਜ਼ਮੀਨ ਨੂੰ, ਆ ਸਾਰੇ ਕਿਸਾਨ ਖੜੇ ਆ, ਸਾਰੇ ਦੇਖ ਰਹੇ ਆ, 4 ਲੱਖ ਏਕੜ ਜ਼ਮੀਨ ਨੂੰ ਪਾਣੀ ਨਹੀਂ ਮਿਲ ਰਿਹਾ ਸੀ, ਪਿਛਲੇ ਲੰਬੇ ਸਮੇਂ ਤੋਂ ਨਹੀਂ ਮਿਲ ਰਿਹਾ ਸੀ। ਸੋ ਜਿਹੜੀ ਸਾਡੀ ਸੋਚ ਹੈ, ਸਰਕਾਰ ਦੀ ਸੋਚ ਹੈ, ਸਾਡੇ ਮੁੱਖ ਮੰਤਰੀ ਸਾਹਿਬ ਸਰਦਾਰ ਭਗਵੰਤ ਸਿੰਘ ਮਾਨ ਜੀ ਨੇ ਜਦੋਂ ਸਰਕਾਰ ਸੰਭਾਲੀ ਤੀ, ਉਸ ਸਮੇਂ ਕਿਹਾ ਸੀ ਕਿ ਅਸੀਂ ਟੇਲਾਂ ਤੱਕ ਪਾਣੀ ਪਹੁੰਚਾਵਾਂਗੇ, ਤੇ ਵਿਰੋਧੀ ਸਾਡੇ ਤੇ ਹੱਸਦੇ ਸੀ। ਪਰ ਹੁਣ ਸਾਰੀ ਚੀਜ਼ ਲੋਕਾਂ ਦੇ ਸਾਹਮਣੇ ਹੈ। ਜਿੱਥੇ 40-40 ਸਾਲ ਤੇ, 30-30 ਸਾਲ ਤੇ, 20-20 ਸਾਲ ਤੇ ਪਾਣੀ ਨਹੀਂ ਕਦੀ ਮਿਲਿਆ ਸੀ, ਅਸੀਂ ਉਹ ਸਾਰੇ ਖੇਤਾਂ ਨੂੰ ਪਾਣੀ ਦੇ ਰਹੇ ਹਾਂ। ਅਸੀਂ ਪਾਣੀ ਦੀ ਵਰਤੋਂ ਜਿਹੜੀ ਆ, 68% ਪਾਣੀ ਦੀ ਵਰਤੋਂ ਹੋਇਆ ਕਰਦੀ ਸੀ ਪਹਿਲਾਂ, ਤੇ ਕਦੇ ਪਿਛਲੀਆਂ ਸਰਕਾਰਾਂ ਨੇ ਧਿਆਨ ਨਹੀਂ ਦਿੱਤਾ ਸੀ, ਤੇ ਹੁਣ ਅਸੀਂ 84% ਪਾਣੀ ਹੈ ਜਿਹੜਾ ਉਹ ਵਰਤੋਂ ਦੇ ਵਿੱਚ ਲਿਆ ਰਹੇ ਹਾਂ, ਕਿਉਂਕਿ ਅੱਜ ਸਭ ਤੋਂ ਵੱਡੀ ਜਿਹੜੀ ਜ਼ਰੂਰਤ ਹੈ ਉਹ ਜ਼ਰੂਰਤ ਹੈ ਧਰਤੀ ਹੇਠਲਾ ਪਾਣੀ ਬਚਾਉਣ ਦੀ। ਧਰਤੀ ਹੇਠਲਾ ਪਾਣੀ ਤਾਂ ਬਚੂਗਾ ਜੇ ਖੇਤਾਂ ਨੂੰ ਨਹਿਰ ਦਾ ਪਾਣੀ ਮਿਲੂਗਾ। ਖੇਤਾਂ ਨੂੰ ਪਾਣੀ ਤਾਂ ਚਾਹੀਦਾ, ਪਾਣੀ ਦਾ ਕੋਈ ਬਦਲ ਤਾਂ ਚਾਹੀਦਾ। ਸੋ ਅਸੀਂ ਇਹ ਪਾਣੀ ਹੈ ਜਿਹੜਾ ਖੇਤਾਂ ਨੂੰ ਦੇ ਕੇ, ਇੱਕ ਤਾਂ ਇਹਦੇ ਨਾਲ ਉਪਜ ਵੱਧਦੀ ਹੈ ਤੇ ਗਰਾਊਂਡ ਵਾਟਰ ਬਚਦਾ ਤੇ ਬਿਜਲੀ ਬਚਦੀ ਹੈ। ਹੁਣ 25-25, 30-30 ਦੀਆਂ ਮੋਟਰਾਂ ਪਾਈਆਂ ਹੋਈਆਂ ਨੇ ਤੇ ਉਹਦੇ ਨਾਲ ਬਿਜਲੀ ਦੀ ਬੜੀ ਵੱਡੀ ਬਚਤ ਹੁੰਦੀ ਹੈ। ਸੋ ਸਾਡਾ ਟੀਚਾ ਹੈ ਕਿ ਆਉਣ ਵਾਲੇ ਸਮੇਂ ਦੇ ਵਿੱਚ ਅਸੀਂ 100% ਜਿਹੜਾ ਪਾਣੀ ਹੈ ਉਹ ਯੂਜ਼ ਕਰਨਾ ਹੈ ਤੇ ਹਰ ਖੇਤ ਨੂੰ ਪਾਣੀ, ਜੋ ਮੁੱਖ ਮੰਤਰੀ ਸਾਹਿਬ ਨੇ ਕਿਹਾ ਸੀ, ਹਰ ਖੇਤ ਨੂੰ ਅਸੀਂ ਪਾਣੀ ਦੇਣਾ।
ਪੰਜਾਬ ਦੇ ਲੋਕਾਂ ਦੇ ਨਾਲ ਅਸੀਂ ਹਮੇਸ਼ਾ ਖੜ੍ਹੇ ਹਾਂ, ਸਰਕਾਰ ਪੂਰੀ ਤਰ੍ਹਾਂ ਨਾਲ ਖੜ੍ਹੀ ਹੈ, ਪਰ ਇਹ ਜ਼ਿੰਮੇਵਾਰੀ ਮੋਟੇ ਤੌਰ ਤੇ ਕੇਂਦਰ ਸਰਕਾਰ ਦੀ ਬਣਦੀ ਹੈ। ਪਹਿਲਾਂ ਤਾਂ ਕੇਂਦਰ ਸਰਕਾਰ ਨੂੰ ਉਹਨਾਂ ਨਾਲ ਗੱਲ ਕਰਨੀ ਚਾਹੀਦੀ ਸੀ। ਕਈ ਦਿਨਾਂ ਤੋਂ ਗੱਲ ਚੱਲ ਰਹੀ ਸੀ ਵੀ ਡੀਪੋਰਟ ਹੋ ਰਹੇ ਆ, ਉਹਨਾਂ ਨਾਲ ਗੱਲ ਕਰਨੀ ਚਾਹੀਦੀ ਸੀ, ਉਹ ਤਾਂ ਸੈਂਟਰ ਗਵਰਨਮੈਂਟ ਹੀ ਕਰ ਸਕਦੀ ਸੀ। ਉਹਨਾਂ ਨੇ ਕੋਈ ਗੱਲ ਨਹੀਂ ਕੀਤੀ। ਹੁਣ ਇੱਕ ਪਾਸੇ ਤੇ ਮੋਦੀ ਸਾਹਿਬ ਹਰ ਇੱਕ ਨੂੰ ਜੱਫੀਆਂ ਪਾਈ ਜਾਂਦੇ ਨੇ, ਦੋਸਤ ਕਹੀ ਜਾਂਦੇ ਨੇ, ਤੇ ਫਿਰ ਦੋਸਤਾਂ ਨਾਲ ਗੱਲ ਤਾਂ ਕੀਤੀ ਜਾ ਸਕਦੀ ਹੈ। ਇਹ ਤਾਂ ਸਿਰਫ ਹੁਣ ਉਹ ਜਿਹੜਾ ਸਾਨੂੰ ਸਰਕਾਰ ਨੂੰ ਬਦਨਾਮ ਕਰਨ ਦੀਆਂ ਗੱਲਾਂ ਕਰਦੇ ਆ। ਹੁਣ ਡੀਪੋਰਟ ਹੋਇਆ ਜਿਹੜਾ ਜਹਾਜ਼, ਉਹ 'ਚ ਕਿੰਨੇ ਲੋਕ ਸੀ, ਕਿੰਨੇ ਪੰਜਾਬੀ ਤੇ ਕਿੰਨੇ ਹਰਿਆਣਵੀ ਤੇ ਕਿੰਨੇ ਗੁਜਰਾਤੀ ਸੀ? ਇੱਥੇ ਅੰਮ੍ਰਿਤਸਰ ਕਿਉਂ ਡੀਪੋਰਟ ਹੋਇਆ? ਇਹ ਦੱਸਣਾ ਚਾਹੁੰਦੇ ਆ ਲੋਕਾਂ ਨੂੰ, ਦਿਖਾਉਣਾ ਚਾਹੁੰਦੇ ਆ ਕਿ ਪੰਜਾਬ ਦੇ ਲੋਕ ਹੀ ਬਾਹਰ ਜਾ ਰਹੇ ਨੇ, ਇਸ ਲਈ ਪੰਜਾਬ ਦੇ ਵਿੱਚ ਡੀਪੋਰਟ, ਇੱਥੇ ਜਹਾਜ਼ ਉਤਰਿਆ। ਕਿਉਂ ਉਤਰਿਆ ਉਹ? ਇਹ ਜਾਣ ਬੁੱਝ ਕੇ ਹਰ ਗੱਲ ਤੇ ਰਾਜਨੀਤੀ ਕਰਦੇ ਨੇ, ਰਾਜਨੀਤੀ ਰੋਟੀਆਂ ਸੇਕਦੇ ਆ। ਤੇ ਉਹ ਲੋਕ ਜਿਹੜੇ ਆਪਣੀਆਂ ਜ਼ਮੀਨਾਂ ਵੇਚ ਕੇ, ਹੁਣ ਅੱਜ ਅਖਬਾਰਾਂ ਦੇ ਵਿੱਚ ਬੜਾ ਲੰਬਾ ਕੁਝ ਲਿਖਿਆ ਹੋਇਆ ਹੈ, ਕਿਸੇ ਨੇ ਜ਼ਮੀਨ ਗਹਿਣੇ ਕੀਤੀ ਹੈ, ਕਿਸੇ ਨੇ ਜ਼ਮੀਨ ਵੇਚੀ ਹੈ, ਤਾਂ ਕਿੱਡੇ ਦੁੱਖ ਦੀ ਗੱਲ ਹੈ। ਇੱਕ ਆਸ ਤੇ ਉਮੀਦ ਦੇ ਨਾਲ ਕੋਈ ਜਾਂਦਾ, ਤੇ ਅਮਰੀਕਾ ਨੂੰ ਵੀ ਹੁਣ ਨਵੀਆਂ ਸਰਕਾਰਾਂ ਬਣਦੀਆਂ ਨੇ, ਹਮੇਸ਼ਾ ਬਦਲਦੀਆਂ ਰਹਿੰਦੀਆਂ ਨੇ ਸਰਕਾਰਾਂ, ਪਰ ਉਹਨਾਂ ਲੋਕਾਂ ਦਾ ਧਿਆਨ ਰੱਖਣਾ ਚਾਹੀਦਾ ਸੀ। ਜਦੋਂ ਪਹਿਲਾਂ ਉਹਨਾਂ ਨੂੰ ਉੱਥੇ ਬੁਲਾਇਆ ਸੀ ਤਾਂ ਉਦੋਂ ਕੀ ਗੱਲ ਸੀ, ਹੁਣ ਕੀ ਗੱਲ ਹੋ ਗਈ? ਕਿਸੇ ਦਾ ਕੋਈ ਰਿਕਾਰਡ ਕ੍ਰਿਮੀਨਲ ਹੋਵੇ, ਕੋਈ ਗਲਤ ਕੰਮ ਕਰਦਾ ਹੋਵੇ, ਤਾਂ ਗੱਲ ਸਮਝ ਆਉਂਦੀ ਹੈ, ਡਿਪੋਰਟ ਕੀਤਾ ਜਾਵੇ, ਪਰ ਜੋ ਹੋਇਆ ਇਹ ਗਲਤ ਹੋਇਆ। ਪੰਜਾਬ ਸਰਕਾਰ ਪੂਰੀ ਤਰ੍ਹਾਂ ਉਹਨਾਂ ਦੇ ਨਾਲ ਖੜ੍ਹੀ ਹੈ, ਜੋ ਵੀ ਸੰਭਵ ਹੋਇਆ ਅਸੀਂ ਉਹਨਾਂ ਦੀ ਮਦਦ ਵੀ ਕਰਾਂਗੇ।
ਪਹਿਲਾਂ ਤਾਂ ਬਹੁਤ ਬਹੁਤ ਧੰਨਵਾਦ ਮੁੱਖ ਮੰਤਰੀ ਪੰਜਾਬ ਸਰਦਾਰ ਭਗਵੰਤ ਸਿੰਘ ਮਾਨ ਜੀ ਦਾ ਔਰ ਸਾਡੇ ਮੰਤਰੀ ਵਰਿੰਦਰ ਗੋਇਲ ਸਾਹਿਬ ਜਿਹੜੇ ਅੱਜ ਉਦਘਾਟਨ ਕਰਨ ਆਏ ਆ। ਨਾਭਾ ਹਲਕੇ ਦੇ ਕਿਸਾਨਾਂ ਨੂੰ ਇਹਦਾ ਬਹੁਤ ਵੱਡਾ ਫਾਇਦਾ ਹੋਣਾ। ਇੱਕ ਤਾਂ 40 ਕਰੋੜ ਦੀ ਲਾਗਤ ਦਾ ਜਿਹੜਾ ਬਜਟ ਸੀ, 36 ਕਰੋੜ 'ਚ ਹੀ ਬਣ ਗਈ ਜੀ, ਨਹਿਰ ਪੱਕੀ ਹੋ ਗਈ। ਪਰ ਹਰੇਕ ਖੇਤ ਤੱਕ ਪਾਣੀ ਪਹੁੰਚੂਗਾ ਤਾਂ ਜ਼ਮੀਨ ਦਾ ਪਾਣੀ ਵੀ ਬਚੂਗਾ, ਬਿਜਲੀ ਵੀ ਬਚੂਗੀ, ਹਰਾਸਮੈਂਟ ਬਚੂਗੀ, ਫਸਲ ਚੰਗੀ ਹੋਊਗੀ, ਟੋਟਲੀ 100% ਕਿਸਾਨ ਨੂੰ ਮੁਨਾਫਾ ਹੀ ਮੁਨਾਫਾ ਜੀ। ਸੋ ਇਹ ਬਹੁਤ ਵੱਡਾ ਕੰਮ ਅੱਜ ਹੋਇਆ ਦਾ ਉਦਘਾਟਨ ਮੰਤਰੀ ਸਾਹਿਬ ਕਰਨਾ।
ਸੋ ਇਹ ਸਨ ਹੁਣ ਤੱਕ ਦੀਆਂ ਖਾਸ-ਖਾਸ ਖਬਰਾਂ। ਵਧੇਰੇ ਅਪਡੇਟਸ ਲਈ ਜੁੜੇ ਰਹੋ can TV Punjabi ਦੇ ਨਾਲ।